ਸਵੇਰੇ ਵੀ ਭਾਂਡੇ, ਸ਼ਾਮ ਨੂੰ ਵੀ ਭਾਂਡੇ, ਰਾਤ ਨੂੰ ਵੀ ਭਾਂਡੇ, ਜ਼ਿੰਦਗੀ ਭਾਂਡੋ ਭਾਂਡੀ ਹੋ ਗਈ। ਇਹ ਰੀਲ ਤਾਂ ਸਾਰਿਆਂ ਨੇ ਦੇਖੀ ਹੋਊਗੀ ਤੇ ਇਹ ਹੈ ਵੀ ਸੱਚੀ ਗੱਲ ਆ। ਤੇ ਦਾਲ ਬਣਾ ਲੈਂਦੇ ਆ ਤੇ ਮੈਂ ਚਾਰ ਦਾਲਾਂ ਮਿਕਸ ਕਰਕੇ ਦਾਲ
ਸਾਰੀਆਂ ਦਾਲਾਂ ਇਕੁਅਲ ਕੁਆਂਟੀਟੀ ਵਿੱਚ ਪਾ ਲੈਂਦੀ ਹੁੰਦੀ ਹਾਂ। ਕੋਈ ਵੀ ਨਹੀਂ ਆਇਆ, ਨਿਆਣੇ ਨਿਆਣੇ ਡੇ। ਮਾਵਾਂ ਦੀ ਦਾਲ, ਚਣਿਆਂ ਦੀ ਦਾਲ, ਹਾਂਜੀ, ਮੂੰਗੀ, ਸਾਬਤ ਮਸਰ, ਮਾਂਹ ਥੋੜ੍ਹੇ ਜਿਹੇ ਜ਼ਿਆਦਾ ਪਾ ਲੈਂਦੇ ਹਾਂ ਕਿਉਂਕਿ ਮਾਵਾਂ ਦੀ ਦਾਲ ਆ ਤੇ ਮਾਂਹ ਪਾ ਲੈਂਦੇ ਹਾਂ। ਥੋੜ੍ਹੇ ਰਾਜਮਾਂਹ ਬੱਚੇ ਪਸੰਦ ਕਰਦੇ ਇਸ ਲਈ।
ਇੱਧਰ ਦਾਲ ਧੋ ਲਈ ਹੈ ਤੇ ਪਾਣੀ ਗਰਮ ਕਰਨ ਲਈ ਰੱਖ ਦਿੱਤਾ ਕੁੱਕਰ 'ਚ ਤੇ ਹੁਣ ਦਾਲ ਪਾ ਦਿੰਦੇ ਵਿੱਚ। ਇਹਦੇ ਵਿੱਚ ਹੁਣ ਨਮਕ ਤੇ ਹਲਦੀ ਪਾ ਦਿੰਦੇ, ਹੋਰ ਕੁਛ ਨਹੀਂ ਪਾਉਣਾ। ਜੇ ਤੇ ਜਿਨ੍ਹਾਂ ਨੂੰ ਨਹੀਂ ਦਾਲ ਬਣਾਉਣੀ ਆਉਂਦੀ, ਮਤਲਬ ਨਮਕ ਮਸਾਲੇ ਵਿੱਚ ਉਹਨਾਂ ਨੂੰ ਕਨਫਿਊਜ਼ਨ ਹੁੰਦੀ ਹੈ, ਤੇ ਮੈਂ ਦੱਸਦਾ ਕਿ ਇੱਕ ਕੌਲੀ ਦਾਲ ਦੇ ਵਿੱਚ ਮੈਂ 1.5 ਚਮਚ ਨਮਕ ਪਾਉਂਦੀ ਹਾਂ ਤੇ 1 ਚਮਚ ਹਲਦੀ ਪਾ ਲੈਂਦੀ। ਬਾਕੀ ਹਲਦੀ ਸਾਡੀ ਘਰ ਦੀ ਹੁੰਦੀ, ਇਹਦਾ ਰੰਗ ਥੋੜ੍ਹਾ ਜ਼ਿਆਦਾ ਵਾ, ਆਪਣੇ ਤੁਸੀਂ ਹਿਸਾਬ ਨਾਲ ਹਲਦੀ ਪਾ ਸਕਦੇ ਹੋ। ਹੁਣ ਕੁੱਕਰ ਦਾ ਢੱਕਣ ਬੰਦ ਕਰਕੇ ਤੇ 6 ਵਿਸਲਾਂ ਲਵਾ ਲੈਂਦੇ ਹਾਂ ਤੇ ਜੇ ਕਿਤੇ ਥੋੜ੍ਹੀ ਬਹੁਤੀ ਕਮੀ ਰਹਿ ਜੂਗੀ, ਉਹ ਤੜਕਾ ਪਾਉਣ ਤੋਂ ਬਾਅਦ ਵਿਸਲ ਲਵਾ ਦਾਂਗੇ।
ਮੈਨੂੰ ਇਹ ਵਿੱਚ ਨਾ ਕੱਟਿਆ ਜਾਏ। ਮੈਨੂੰ ਇਹ ਵਿੱਚ ਨਾ ਕੱਟਿਆ ਜਾਏ। ਹੁਣ ਤਾਂ ਕੱਖ ਬਣਾਉਣਾ ਜ਼ਿਆਦਾ। ਚੱਲ ਸੁੱਕੀ ਤੇ ਕੱਟਣ ਵਾਲੀਆਂ ਛਿੰਨ ਜਾਂਦੀਆਂ।
ਚੱਲ ਨਾ ਪਰੇ ਕਰ, ਮੈਂ ਇੱਥੇ ਬਵਾਂ। ਬਹਿ ਕੇ ਤੈਨੂੰ ਟੈਸਟ ਪਾਵਾਂ।
ਇਹਦੇ ਵਿੱਚ ਅੰਬੀਆਂ, ਪਿਆਜ਼ ਤੇ ਥੋੜ੍ਹਾ ਜਿਹਾ ਟਮਾਟਰ ਪਾ ਲਿਆ। ਟਮਾਟਰ ਆਪਸ਼ਨਲ ਹੈ, ਜੇ ਪਾਉਣਾ ਤਾਂ ਪਾ ਸਕਦੇ ਹੋ। ਤੇ ਪੁਦੀਨਾ ਪਾ ਲਿਆ ਵਾ ਤੇ ਹੁਣ ਨਮਕ ਪਾ ਲਾਂਗੇ ਥੋੜ੍ਹਾ ਜਿਹਾ, ਅੱਧਾ ਚਮਚ ਮੈਂ ਨਮਕ ਪਾਇਆ ਹੈ ਤੇ ਥੋੜ੍ਹਾ ਜਿਹਾ ਮਸਾਲਾ ਪਾ ਲੈਂਦੇ ਹਾਂ ਤੇ ਥੋੜ੍ਹਾ ਜਿਹਾ ਕਾਲਾ ਨਮਕ ਪਾਉਣਾ, ਅੱਧਾ ਚਮਚੀ ਮੈਂ ਕਾਲਾ ਨਮਕ ਪਾ ਲਿਆ। ਜੇ ਤਾਂ ਤੁਸੀਂ ਅੰਬੀਆਂ ਦੀ ਖੱਟੀ ਮਿੱਠੀ chutney ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਗੁੜ ਪਾ ਸਕਦੇ ਹੋ, ਚੀਨੀ ਵੀ ਪਾ ਸਕਦੇ ਹੋ, ਪਰ ਗੁੜ ਨਾਲ ਜ਼ਿਆਦਾ ਟੇਸਟੀ ਲੱਗਦੀ। ਮੈਂ ਇੱਥੇ 1 ਚਮਚ ਗੁੜ ਪਾ ਲਿਆ ਤੇ ਜੇ ਤੁਹਾਨੂੰ ਖੱਟੀ ਮਿੱਠੀ ਨਹੀਂ ਪਸੰਦ ਤਾਂ ਤੁਸੀਂ ਗੁੜ ਨੂੰ ਸਕਿੱਪ ਵੀ ਕਰ ਸਕਦੇ ਹੋ। ਤੇ chutney ਬਹੁਤ ਹੀ ਟੇਸਟੀ ਬਣੀ ਸੀ। ਤੇ ਮੰਮਾ ਤੇ ਕੁੰਡੇ ਡੰਡੇ 'ਚ chutney ਪਸੰਦ ਕਰਦੇ ਆ, ਪਰ ਮੈਂ ਅੰਬੀਆਂ ਦੀ chutney ਮੈਨੂੰ ਮਿਕਸੀ 'ਚ ਪਸੰਦ ਆ ਤੇ ਮੂੰਗਰਿਆਂ ਦੀ chutney ਕੁੰਡੇ ਡੰਡੇ ਵਾਲੀ।
ਹੁਣ ਲਗਾ ਲੈਂਦੇ ਹਾਂ ਦਾਲ ਨੂੰ ਤੜਕਾ ਤੇ ਫਿਰ ਕਰਦੇ ਹਾਂ ਪਾਠ ਸਾਹਿਬ। ਪਾਠ ਕਰਕੇ ਫਿਰ ਅੱਗੇ ਦੀ ਰੂਟੀਨ ਤੁਹਾਨੂੰ ਦਿਖਾਉਂਦੀ ਹਾਂ। ਪਾਠ ਦੀ ਵੀਡੀਓ ਮੈਂ ਨਹੀਂ ਬਣਾਉਣੀ। ਤੇ ਚਲੋ ਜੀ, ਦਾਲ ਨੂੰ ਤੜਕਾ ਲਗਾ ਲੈਂਦੇ ਪਹਿਲਾਂ। ਇਹਦੇ ਵਿੱਚ ਪਾ ਲੈਂਦੇ ਹਾਂ ਪਹਿਲਾਂ ਕੜ੍ਹੀ ਪੱਤਾ। ਗੈਸ ਘੱਟ ਕਰ ਲੈਂਦੇ ਹਾਂ ਇੱਕਦਮ, ਫਿਰ ਆਵਾਜ਼ ਜਿਹੀ ਆਉਂਦੀ।
ਨਾਲ ਹੀ ਹੁਣ ਆਪਾਂ ਪਾ ਲੈਂਦੇ ਜੀਰਾ, ਨਾਲ ਹੀ ਪਾ ਲੈਂਦੇ ਹਾਂ ਲਸਣ। ਗੈਸ ਘੱਟ ਤੇ ਸਾਰਾ ਕੰਮ ਕਰਨਾ ਹੈ, ਨਹੀਂ ਤਾਂ ਸੜ ਜਾਂਦਾ। ਅਦਰਕ ਮੈਂ ਨਹੀਂ ਪਾਉਣਾ ਕਿਉਂਕਿ ਗਰਮੀਆਂ ਵਾ ਤੇ ਗਰਮੀ ਹੋ ਜਾਂਦੀ ਹੈ ਅਦਰਕ ਨਾਲ ਬਹੁਤ। ਗਰਮੀਆਂ 'ਚ ਅਦਰਕ ਵਰਤਣਾ ਅਸੀਂ ਬੰਦ ਕਰ ਦਿੰਦੇ ਹਾਂ। ਥੋੜ੍ਹਾ ਜਿਹਾ ਸਾਬਤ ਧਨੀਆ ਵੀ ਪਾ ਲੈਂਦੇ ਹਾਂ, ਬਹੁਤ ਟੇਸਟੀ ਲੱਗਦਾ ਵਿੱਚ। ਲਸਣ ਥੋੜ੍ਹਾ ਜਿਹਾ ਭੁੱਜ ਚੁੱਕਾ ਤੇ ਪਿਆਜ਼ ਇਹਦੇ ਵਿੱਚ ਐਡ ਕਰ ਦਿੰਦੇ ਹਾਂ। ਨੀਚੇ ਗੈਸ ਤੇਜ਼ ਕਰ ਦਿੱਤੀ ਹੋਈ ਹੈ ਕਿਉਂਕਿ ਪਿਆਜ਼ ਨੂੰ ਅਸੀਂ ਤੇਜ਼ ਗੈਸ 'ਤੇ ਭੁੰਨਣਾ। ਟਮਾਟਰ ਬਾਅਦ 'ਚ ਪਾਵਾਂਗੇ, ਟਮਾਟਰ ਪਿਆਜ਼ ਨੂੰ ਗਲਣ ਨਹੀਂ ਦਿੰਦਾ, ਇਸ ਕਰਕੇ ਟਮਾਟਰ ਬਾਅਦ ਵਿੱਚ ਪਾਉਣਾ। ਤੇ ਮਸਾਲਾ ਵੀ ਅਸੀਂ ਬਾਅਦ ਵਿੱਚ ਪਾਉਣਾ, ਕਿਉਂਕਿ ਇਸ ਵੇਲੇ ਮਸਾਲਾ ਅਸੀਂ ਪਾਵਾਂਗੇ ਤਾਂ ਮਸਾਲਾ ਨੀਚੇ ਚਿਪਕੇਗਾ। ਇਸ ਕਰਕੇ ਜਦੋਂ ਤੜਕਾ ਭੁੱਜ ਜਾਣਾ ਵਾ ਤੇ ਅਸੀਂ ਮਸਾਲਾ ਉਦੋਂ ਪਾਉਣਾ। ਤੇ ਜਾਂ ਤੁਸੀਂ ਦਾਲ ਦੇ ਵਿੱਚ ਵੀ ਮਸਾਲਾ ਪਾ ਸਕਦੇ ਹੋ, ਪਰ ਮੈਂ ਜਦੋਂ ਤੜਕਾ ਬਿਲਕੁਲ ਪੂਰੇ ਤਰੀਕੇ ਨਾਲ ਤਿਆਰ ਹੋ ਗਿਆ, ਭੁੱਜ ਗਿਆ, ਉਦੋਂ ਮੈਂ ਮਸਾਲਾ ਪਾ ਕੇ ਉਸੇ ਵੇਲੇ ਦਾਲ ਵਿੱਚ ਤੜਕਾ ਪਾ ਦੇਣਾ।
ਤੇ ਢਾਬੇ ਵਾਲੇ ਦਾਲ ਵਿੱਚ ਥੋੜ੍ਹੀ ਮਲਾਈ ਪਾਉਂਦੇ ਆ ਲਾਸਟ ਵਿੱਚ ਤੇ ਮੱਖਣੀ ਪਾ ਦਿੰਦੇ ਆ। ਮੱਖਣੀ ਤਾਂ ਚਲੋ ਆਪਾਂ ਖਾਣ ਲੱਗਿਆ ਪਾ ਲਾਂਗੇ, ਤੇ ਮਲਾਈ ਮੈਂ ਨਹੀਂ ਪਾਉਣੀ ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਪਿੰਡਾਂ ਵਿੱਚ ਇੱਦਾਂ ਹੀ ਦਾਲ ਬਣਦੀ, ਮਲਾਈ ਵਗੈਰਾ ਨਹੀਂ ਪਾਉਂਦੇ। ਉਹ ਥੋੜ੍ਹਾ ਜ਼ਿਆਦਾ ਟੇਸਟ ਲਿਆਉਣ ਲਈ ਮਲਾਈ ਵਗੈਰਾ ਪਾ ਦਿੰਦੇ ਆ। ਤੁਸੀਂ ਪਾਉਣੀ ਹੋਏ ਤਾਂ ਪਾ ਸਕਦੇ ਹੋ।
ਦਾਲ ਹੁਣ ਤੜਕਾ ਪਾ ਕੇ ਇੱਕ ਸੀਟੀ ਹੋਰ ਮਰਵਾ ਲੈਣੀ, ਫਿਰ ਤੜਕਾ ਜਿਹੜਾ ਵਾ ਚੰਗੀ ਤਰ੍ਹਾਂ ਘੁਲ ਜੂਗਾ ਤੇ ਦਾਲ ਵੀ ਘੁਲ ਜੂਗੀ ਚੰਗੀ ਤਰੀਕੇ ਨਾਲ। ਅਜੇ ਦਾਲ ਥੋੜ੍ਹੀ ਕੱਚੀ ਹੈ।
ਵੇਖੀ, ਇੱਟਾਂ ਉੱਤੇ ਚੁੱਕ ਚੁੱਕ ਕੇ ਮਾਰੀਆਂ।
ਕਿੰਨੇ ਤੇ ਸੱਟ ਲੱਗ ਜਾਣੀ ਸੀ।
ਹਈ। ਹਈ।
ਕਿੰਨੂੰ?
ਉਹ ਵਾਲੀ ਫੌਜ ਨੂੰ ਹਈ ਮਾਰ ਦਿੱਤਾ, ਉਹ ਵਾਲੀ ਫੌਜ ਨੂੰ।
ਕਿਹੜੀ ਫੌਜ ਨੂੰ?
ਉਹ ਵੇਖੋ, ਉਹ ਵੇਖੋ ਜਿੱਥੇ ਇੰਨੇ ਜ਼ਿਆਦਾ ਬੰਦੇ ਡਿੱਗੇ ਆ।
ਕਾਹਦੀ ਫੌਜ ਸੀ ਇੱਥੇ?
ਆ ਵੇਖੋ, ਉਹ ਸਾਰਿਆਂ ਨੂੰ ਚੰਨਮੀਤ ਕਹਿੰਦਾ ਮੈਂ ਵੱਡਾ ਹੋ ਕੇ ਫੌਜੀ ਬਣਨਾ।
ਚਲੋ ਜੀ, ਇਹ ਵੀ ਕੋਈ ਖੇਡ ਆ?
ਚੰਨਮੀਤ ਕਹਿੰਦਾ ਚੰਨਮੀਤ ਕਹਿੰਦਾ ਮੈਂ ਵੱਡਾ ਹੋ ਕੇ ਫੌਜੀ ਬਣਨਾ।
ਪੱਤਿਆਂ ਦੀ ਫੌਜ ਨੂੰ ਮਾਰਿਆ। ਇਹ ਕਈ ਕੁਛ ਬਣਦਾ ਵੱਡਾ ਹੋ ਕੇ, ਇਹਨੇ ਕਈ ਕੁਛ ਬਣਨਾ।
ਗੰਨ ਵੀ ਲੈ ਲਈ, ਟੈਂਕਰ ਵੀ।
ਅੱਛਾ, ਟੈਂਕਰ ਵੀ ਲੈ ਲਿਆ, ਗੰਨ ਵੀ। Very good.
ਤੇ ਹੁਣ ਸੈਰ ਕਰ ਲੈਂਦੇ ਹਾਂ, ਜਿੰਨਾ ਕੁ ਟਾਈਮ ਮੇਰੇ ਕੋਲ ਹੁੰਦਾ ਉਹ ਉਨੇ ਟਾਈਮ ਮੈਂ ਸੈਰ ਕਰ ਲੈਂਦੀ ਹਾਂ।
ਸਭ ਤੋਂ ਜ਼ਿਆਦਾ ਮੋਟਾਪਾ ਜਿਹੜਾ ਵਾ ਇੱਦਾਂ ਘੱਟਦਾ ਪੌੜੀਆਂ ਲਾਉਣ ਨਾਲ। ਦਿਨ ਵਿੱਚ ਜਦੋਂ ਵੀ ਟਾਈਮ ਮਿਲੇ ਤਾਂ ਤੁਹਾਨੂੰ, ਤੁਸੀਂ ਪੌੜੀਆਂ ਲਾਓ। ਮੈਨੂੰ ਇਹ ਤਰੀਕਾ ਇੱਦਾਂ ਪਤਾ ਲੱਗਾ ਕਿ ਜਦੋਂ ਮੈਂ ਸਕੂਲ ਜਾਂਦੀ ਸੀ ਅਤੇ ਬਹੁਤ ਜ਼ਿਆਦੀਆਂ ਪੌੜੀਆਂ ਸੀ ਉੱਥੇ, ਜਦੋਂ ਮੈਂ ਉੱਥੇ ਮਤਲਬ ਐਕਟਿਵ ਵੀ ਰਹਿੰਦੀ ਸੀ ਅਤੇ ਇੱਕ ਮੇਰਾ ਪੇਟ ਆਟੋਮੈਟਿਕਲੀ ਘੱਟ ਜਾਂਦਾ ਜਦੋਂ ਮੈਂ ਸਕੂਲ ਜੋਬ 'ਤੇ ਜਾਂਦੀ ਹੁੰਦੀ ਸੀ। ਅਤੇ ਜਦੋਂ ਮੈਂ ਛੱਡਿਆ ਸਕੂਲ ਜਾਂ ਛੁੱਟੀਆਂ ਆ ਜਾਂਦੀਆਂ ਸੀ ਸਕੂਲ 'ਚ, ਤਾਂ ਉਦੋਂ ਮੇਰਾ ਪੇਟ ਆਪੇ ਵਧਣ ਲੱਗ ਜਾਂਦਾ ਸੀ ਫੇਰ। ਅਤੇ ਮੈਨੂੰ ਫਿਰ ਉਹਦੇ ਤੋਂ ਹੋਇਆ ਕਿ ਹਾਂ, ਪੌੜੀਆਂ ਲਾਉਣ ਨਾਲ ਕਿੰਨਾ ਸਾਡਾ ਮੋਟਾਪਾ ਜਿਹੜਾ ਘੱਟਦਾ। ਉਹ ਆਪਾਂ ਇੰਨੀਆਂ ਹੋਰ ਐਕਸਰਸਾਈਜ਼ ਜਾਂ ਖਾਣ ਵੱਲ ਕਹਿੰਦੇ ਰਹਿੰਦੇ ਹਾਂ, ਆਹ ਕਰੀਏ, ਉਹ ਕਰੀਏ, ਪਰ ਇਹਦੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ। ਜੇ ਤੁਸੀਂ ਦਿਨ 'ਚ ਮਤਲਬ ਇੱਕ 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 ਸੈੱਟ 'ਚ ਤੁਸੀਂ ਚਾਰ ਪੰਜ ਵਾਰੀ ਬਹੁਤ ਤੇਜ਼ੀ ਨਾਲ ਜਾਓਗੇ ਨਾ, ਤਾਂ ਤੁਹਾਨੂੰ ਬਹੁਤ ਜ਼ਿਆਦਾ ਫਰਕ ਲੱਗੇਗਾ। ਮਤਲਬ ਦਿਨ 'ਚ ਤੁਸੀਂ ਚਾਰ ਪੰਜ ਵਾਰੀ ਕਰ ਸਕਦੇ ਹੋ। ਅਤੇ ਚੰਨਮੀਤ ਵੀ ਮੇਰੀ ਰੀਸ ਨਾ ਕਰਨ ਲੱਗ ਗਿਆ। ਅਤੇ ਇਹ ਹੈ ਕਿ ਬੱਚੇ ਦਾ ਵੀ ਸਟੈਮਿਨਾ ਵੱਧ ਜਾਂਦਾ। ਚਲੋ ਇਹ ਸਟੈਮਿਨਾ ਲਈ, ਵੈਸੇ ਮੈਂ ਇਹਨੂੰ ਕਰਵਾਉਂਦੀ ਤਾਂ ਨਹੀਂ ਹੈ, ਪਰ ਚਲੋ ਸਟੈਮਿਨਾ ਵੱਧ ਜੂਗਾ ਇਹਦਾ।